ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ। ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ। ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ। ਕਾਂਗਰਸ ਪਾਰਟੀ।
ਸਰਪੰਚ ਅੱਗੇ ਅੱਗੇ ਆ ਜਾਓ ਕੋਈ।
ਕਾਂਗਰਸ ਪਾਰਟੀ ਜਿੰਦਾਬਾਦ। ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ। ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਸਰਪੰਚ ਉਧਰ ਆ ਗਏ। ਕਰ ਲਈ, ਪਿੱਛੇ ਹੋ ਗਿਆ, ਥੋੜਾ ਪਿੱਛੇ ਕਰ ਲਈ। ਹਾਂਜੀ ਸਰ, ਯਸ ਸਰ। ਹਾਂਜੀ ਹਾਂਜੀ, ਆਓ।
ਕਾਂਗਰਸ ਪਾਰਟੀ ਜਿੰਦਾਬਾਦ। ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ। ਸਰਦਾਰ ਹਰਦਿਆਲ
ਨਗਰ ਦੇ ਸਰਪੰਚ ਸਾਹਿਬ, ਪੂਰੀ ਪੰਚਾਇਤ, ਵੀਡੀਓ ਸਰ ਸੁਰਿੰਦਰ ਸਿੰਘ ਵੀਡੀਓ ਸਾਹਿਬ, ਅਮਰਜੀਤ ਸਿੰਘ ਜੀ ਐਸਡੀਓ ਸਾਹਿਬ, ਤੇ ਸਾਰੇ ਹੀ ਨੇੜੇ ਦੇ ਪਿੰਡਾਂ ਦੇ ਵਿੱਚੋਂ ਆਏ ਸਤਿਕਾਰਯੋਗ ਸੱਜਣੋ, ਵੈਸੇ ਤਾਂ ਆਪਾਂ ਬਹੁਤ ਭਾਰੀ ਇਕੱਠੇ ਕਰ ਸਕਦੇ ਸੀ, ਪਰ ਤੁਹਾਨੂੰ ਪਤਾ ਵੀ ਕਰੋਨਾ ਦੀ ਮਹਾਮਾਰੀ ਕਰਕੇ ਜਿਹੜੀਆਂ ਬੰਦਸ਼ਾਂ ਲੱਗੀਆਂ, ਸਿਰਫ ਜਿਹੜੀ ਪੰਜਾਹ ਬੰਦਿਆਂ ਦੀ ਗੈਦਰਿੰਗ ਜਿਹੜੀ ਦੱਸੀ ਸੀ ਕਿ ਉਹਨੇ ਇੱਕ ਬੰਦੇ ਜਿਹੜੇ ਇਕੱਠੇ ਕਰਨੇ ਆ। ਇਹ ਤੋਂ ਬਾਅਦ ਜਿਹੜੀ ਮਾਨਯੋਗ ਚੀਫ ਮਿਨਿਸਟਰ ਸਾਹਿਬ ਨੇ ਵੀਡੀਓ ਕਾਨਫਰੰਸ ਦੇ ਰਾਹੀਂ ਪੂਰੇ ਪੰਜਾਬ ਦੇ ਅੰਦਰ ਹੀ ਅੱਜ ਜਿਹੜੀ ਵਿਕਾਸ ਦੀ ਜਿਹੜੀ ਗੰਗਾ ਉਹ ਵਹਾਉਣੀ ਆ, ਤੇ ਮੈਂ ਤੁਹਾਡੇ ਰਾਹੀਂ ਧੰਨਵਾਦ ਕਰਦਾ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਦਾ ਕਿ ਮੇਰੇ ਬਲਾਕ ਰਾਜਪੁਰਾ ਨੂੰ ਪੰਦਰਾਂ ਕਰੋੜ ਰੁਪਏ ਦੀ ਰਾਸ਼ੀ ਅੱਜ ਦੇਣ ਜਾ ਰਹੇ ਆ ਪੰਜਾਬ
ਬੋਲੇ ਸੋ ਨਿਹਾਲ।
ਜਿਹੜੀ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਕੰਮਾਂ ਦੇ ਲਈ ਵਿਕਾਸ ਦੇ ਵਾਸਤੇ ਹੈ। ਤੇ ਇਹਦੇ ਕਰਕੇ ਮੈਂ ਅੱਗੇ ਵੀ ਜਾਣਾ। ਇਹ ਤੋਂ ਬਾਅਦ ਜਿਹੜਾ ਸੀਐਮ ਸਾਹਿਬ ਨੇ ਸੰਬੋਧਨ ਕਰਨਾ, ਵੀਡੀਓ ਕਾਨਫਰੰਸ ਕਰਨੀ ਹੈ, ਕਿਸੇ ਨੇ ਮੇਰੇ ਨਾਲ ਨਹੀਂ ਆਉਣਾ ਉੱਠ ਕੇ। ਮੈਂ ਤਾਂ ਸਿਰਫ ਅਤੇ ਸਿਰਫ ਤੁਹਾਡੇ ਕੋਲ ਹਾਜ਼ਰੀ ਲਵਾਉਣ ਆਇਆ। ਮੈਂ ਗਿਆਰਾਂ ਥਾਂ ਤੇ ਜਾਣਾ, ਨਹੀਂ ਤਾਂ ਫਿਰ ਮੇਰੇ ਪ੍ਰੋਗਰਾਮ ਨਹੀਂ ਕੰਪਲੀਟ ਹੋਣਗੇ। ਸੇ ਮੈਂ ਇਹੀ ਸੋਚਿਆ ਸੀ ਕਿ ਪੰਜ ਪੰਜ ਮਿੰਟ ਤੁਹਾਨੂੰ ਸਾਰਿਆਂ ਨੂੰ ਮਿਲਦਾ ਜਾਵਾਂ ਤੇ ਨਾਲ ਹੀ ਤੁਹਾਨੂੰ ਦੱਸਦਾ ਜਾਵਾਂ ਕਿ ਆਪਾਂ ਨੇ ਜਿਹੜੇ ਕੰਮ ਹੈਗੇ ਆ ਉਹ ਕਰਨੇ ਆ। ਇਹ ਰਾਸ਼ੀ ਜਿਹੜੀ ਅਸੀਂ ਤੁਹਾਨੂੰ ਦੇਣ ਜਾ ਰਹੇ ਹੈਗੇ ਆ ਵੱਖ-ਵੱਖ ਪਿੰਡਾਂ ਦੀ, ਮੈਂ ਬੋਲ ਕੇ ਦੱਸਦਾ ਤੁਹਾਨੂੰ। ਉਕਸੀ ਸੈਣੀਆਂ ਲਈ ਸੋਲਾਂ ਲੱਖ ਪਚਾਸੀ ਹਜ਼ਾਰ ਰੁਪਇਆ, ਸਤਾਰਾਂ ਲੱਖ ਰੁਪਇਆ। ਜੰਡੌਲੀ ਲਈ ਆਏ ਆ ਜੰਡੌਲੀ ਵਾਲੇ? ਹਾਂ, ਜੰਡੌਲੀ ਲਈ ਸਾਢੇ ਤੇਈ ਲੱਖ ਰੁਪਇਆ। ਖਰਾਜਪੁਰ ਸਾਢੇ ਤੇਈ ਲੱਖ ਰੁਪਇਆ। ਗੁਰੂ ਅੰਗਦ ਦੇਵ ਕਲੋਨੀ ਪੱਚੀ ਲੱਖ ਰੁਪਇਆ। ਚੰਦੂਆ ਖੁਰਦ ਵੀਹ ਲੱਖ ਰੁਪਇਆ। ਚੰਦੂਆ ਵਾਲੇ ਆਏ ਹੋਏ ਆ? ਹਾਂ, ਚੰਦੂਆ ਖੁਰਦ ਤੋਂ ਵੀਹ ਲੱਖ ਰੁਪਇਆ। ਰਾਮਨਗਰ ਸੌਂਤੀ ਅੱਠ ਲੱਖ ਰੁਪਇਆ। ਬਸੰਤਪੁਰਾ ਚਾਰ ਲੱਖ ਰੁਪਇਆ। ਟੋਹਾਣਾ ਅੱਠ ਲੱਖ ਰੁਪਇਆ। ਦਮਨੇੜੀ ਸਾਢੇ ਵੀਹ ਲੱਖ ਰੁਪਇਆ। ਤਾੜੀ ਨਹੀਂ ਮਾਰੀ ਤੂੰ, ਕੀ ਗੱਲ, ਜ਼ਿਆਦਾ ਜ਼ਿਆਦਾ ਆ ਗਏ?
ਤਾਂ ਹੀ ਕੱਲਾ ਤਾਂ ਹੀ ਸਿਰ ਹਿਲਾਇਆ ਕੱਲਾ ਹੀ ਜੀ ਇਹਨੇ।
ਦੇਵੀ ਨਗਰ ਰਾਰਾ ਦੇਵੀ ਦੇਵੀ ਨਗਰ ਹਾਂਜੀ ਅੱਠ ਲੱਖ ਰੁਪਇਆ। ਪਿਲਖਣੀ ਸਾਢੇ ਉੱਨੀ ਲੱਖ ਰੁਪਇਆ। ਉਕਸੀ ਜੱਟਾਂ ਦਸ ਲੱਖ ਰੁਪਇਆ। ਪਲੂਣਾ ਸਾਢੇ ਛੱਬੀ ਲੱਖ ਰੁਪਇਆ। ਧਰਮਗੜ੍ਹ ਸੱਤ ਲੱਖ ਰੁਪਇਆ ਤੇ ਪੜਾਓ ਅਠਾਰਾਂ ਲੱਖ ਰੁਪਇਆ। ਤੇ ਇਹ ਸਾਰੇ ਵੱਖ-ਵੱਖ ਟੋਟਲ ਜਿਹੜੇ ਸਾਡੇ ਸੌ ਪਿੰਡ ਨੇ, ਉਹਨਾਂ ਨੂੰ ਪੰਦਰਾਂ ਕਰੋੜ ਰੁਪਇਆ ਅੱਜ ਅਸੀਂ ਦੇਣ ਜਾ ਰਹੇ ਹਾਂ। ਇਹ ਜਿਹੜੇ ਤੁਹਾਡੇ ਕੋਲ, ਮੈਂ ਇੱਕ ਤੁਹਾਨੂੰ ਦੱਸ ਦਿੰਦਾ ਵੀਡੀਓ ਸਾਹਿਬ, ਚਲੋ ਮੈਂ ਤੁਹਾਨੂੰ ਤੇ ਜਿਹੜਾ ਤੁਸੀਂ ਹੁਣ ਤੁਹਾਡੇ ਕੋਲ ਫਾਈਨਾਂਸ ਕਮਿਸ਼ਨ ਦੇ ਜਿਹੜੇ ਪੈਸੇ ਆਏ ਹੋਏ ਆ, ਜਿਉਂ-ਜਿਉਂ ਪੈਸੇ ਤੁਸੀਂ ਖਰਚੀ ਜਾਓਗੇ, ਨਾਲ ਦੀ ਨਾਲ ਪੈਸਾ ਜਿਹੜਾ ਤੁਹਾਡੇ ਅਕਾਊਂਟ ਦੇ ਵਿੱਚ ਆਉਂਦਾ ਜਾਏਗਾ। ਇਹ ਕੰਮ ਕੰਮਾਂ ਦੀ ਲਿਸਟ ਮੇਰੇ ਕੋਲ ਲੰਬੀ ਹੈਗੀ ਆ, ਕਿਤੇ ਜਾ ਕੇ ਵੀਡੀਓ ਦਫ਼ਤਰ ਤੇ ਤੁਸੀਂ ਦੇਖ ਲਓ ਕਿ ਕਿਹੜੇ ਕਿਹੜੇ ਕੰਮ ਦੇ ਲਈ ਪਾਏ ਹੋਏ ਆ। ਤੇ ਕੰਮ ਕਰਾਓ ਤਕੜੇ ਹੋ ਕੇ। ਪਿਛਲੇ ਸਾਢੇ ਤਿੰਨ ਸਾਲ 'ਚ ਵੀ ਆਪਾਂ ਨੇ ਕੋਈ ਕੰਮ ਨਹੀਂ ਬੰਦ ਹੋਣ ਦਿੱਤੇ ਤੇ ਨਾ ਹੀ ਆਪਾਂ ਨੇ ਹੋਣ ਦੇਣੇ ਆ ਹੁਣ ਇਹ।
ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ। ਸਰਦਾਰ ਹਰਦਿਆਲ ਸਿੰਘ ਕੰਬੋਜ।
ਤੇ ਤਕੜੇ ਹੋ ਕੇ ਰਹੋ ਤੇ ਤਕੜੇ ਹੋ ਕੇ ਕਰਾਓ। ਇੱਕ ਬੜੀ ਮੈਂ ਇੱਕ ਗੱਲ ਜ਼ਰੂਰ ਬਸ ਇੱਕ ਮਿੰਟ ਦੀ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਅੱਜ ਜਿਹੜਾ ਪੰਜਾਬ ਦੇ ਕਿਸਾਨਾਂ ਨਾਲ, ਦੇਸ਼ ਦੇ ਕਿਸਾਨਾਂ ਦੇ ਨਾਲ ਬੜਾ ਵੱਡਾ ਧੱਕਾ ਜਿਹੜੀ ਬੀਜੇਪੀ ਦੀ ਸਰਕਾਰ ਜਿਹੜੀ ਕਰਨ ਲੱਗੀ ਆ, ਜਿਨ੍ਹਾਂ ਨੇ ਅੱਜ ਪੂਰੀ ਕਿਸਾਨੀ ਨੂੰ ਖਤਮ ਕਰਨਾ। ਅਸੀਂ ਸਾਰੇ ਕਿਸਾਨ ਆ ਜਿੰਨੇ ਵੀ ਬੈਠੇ ਆ ਜਾਂ ਕਿਸਾਨੀ ਤੇ ਨਿਰਭਰ ਆ, ਚਾਹੇ ਕੋਈ ਖੇਤ ਮਜ਼ਦੂਰ ਆ, ਚਾਹੇ ਉਹ ਵਪਾਰੀ ਆ ਛੋਟਾ, ਜਾਂ ਚਾਹੇ ਕਿਸਾਨ ਆ, ਅੱਜ ਉਹਨਾਂ ਨੂੰ ਮਾਰਨ ਤੇ ਲੱਗੇ ਹੋਏ ਆ। ਮੈਂ ਇੱਕ ਜ਼ਰੂਰ ਤੁਹਾਨੂੰ ਕਹਾਂਗਾ ਕਿ ਜਿੱਥੇ ਵੀ ਕਿਸਾਨੀ ਵਾਸਤੇ ਤੁਹਾਨੂੰ ਲੋੜ ਪਵੇ, ਨਾਲ ਦੀ ਨਾਲ ਖੜ ਜਾਇਆ ਕਰੋ। ਮੈਂ ਤੁਹਾਨੂੰ ਦੱਸਾਂ, ਤੇ ਕਿਸਾਨਾਂ ਦੇ ਜੇ ਕਿਸਾਨ ਬਚੇਗਾ ਤਾਂ ਅੱਜ, ਜੇ ਕਿਸਾਨ ਬਚੇਗਾ, ਕਿਸਾਨ ਬਚੇਗਾ ਤਾਂ ਦੁਕਾਨ ਬਚੇਗੀ, ਮੈਂ ਤੁਹਾਨੂੰ ਦੱਸਾਂ। ਨਹੀਂ ਦੁਕਾਨਦਾਰਾਂ ਦਾ ਵੀ ਕੱਖ ਨਹੀਂ ਰਹਿਣਾ, ਮੈਂ ਤੁਹਾਨੂੰ ਦੱਸਾਂ। ਤੇ ਇਦਾਂ ਹੀ ਜਿਹੜਾ ਮਜ਼ਦੂਰ ਹੈ, ਜਿਹੜਾ ਮਜ਼ਦੂਰ ਦਾ ਵੀ ਬਹੁਤ ਭਾਰੀ ਨੁਕਸਾਨ ਹੋ ਜਾਏਗਾ। ਸਾਡਾ ਟੋਟਲ ਤਹਿਸ ਨਹਿਸ ਕਰਨ ਤੇ ਲੱਗਿਆ, ਬਹੁਤ ਸਮਾਂ ਲੱਗ ਜਾਂਦਾ ਜੇ ਲੱਗੇਗਾ। ਜੇ ਮੈਂ ਤੁਹਾਨੂੰ ਦੱਸਣ ਲੱਗਾ, ਮੇਰੇ ਜਿਹੜੇ ਪ੍ਰੋਗਰਾਮ ਹੈਗੇ ਫਿਰ ਕੰਪਲੀਟ ਨਹੀਂ ਹੋਣੇ। ਅਸੀਂ ਲਗਭਗ ਇੱਕ ਵਜੇ ਤੱਕ ਸਾਰੇ ਕੰਪਲੀਟ ਕਰਨੇ ਆ। ਸੋ ਮੇਰੀ ਹਾਜ਼ਰੀ ਲਾਓ ਤੁਸੀਂ ਤੇ ਮੈਂ ਤੁਹਾਡਾ ਬੜਾ ਧੰਨਵਾਦ ਕਰਦਾ ਤੁਸੀਂ ਆਓ ਆਏ ਆ। ਮੇਰੇ ਪਿੱਛੇ ਕਿਸੇ ਨੇ ਉੱਠ ਕੇ ਨਹੀਂ ਆਣਾ ਤੇ ਤੁਸੀਂ ਇੱਥੇ ਹੀ ਬੈਠਣਾ ਤੇ ਜਦੋਂ ਸੀਐਮ ਸਾਹਿਬ ਨੇ ਬੋਲਣਾ, ਉਹਨਾਂ ਦਾ ਸਾਰਾ ਪ੍ਰੋਗਰਾਮ ਸੁਣ ਕੇ ਤੁਸੀਂ ਜਾਣਾ ਹੈਗਾ। ਬਹੁਤ ਬਹੁਤ ਧੰਨਵਾਦ ਤੁਹਾਡਾ, thank you very much.
ਇਸ ਪ੍ਰੋਗਰਾਮ ਦੇ ਬਾਰੇ ਦੱਸੋ ਜੀ।
ਅੱਜ ਜਿਹੜੀ ਸਮਾਰਟ ਵਿਲੇਜ ਸਕੀਮ ਜਿਹੜੀ ਹੈਗੀ ਆ, ਉਹ ਉਹਦੀ ਸਕੀਮ ਜਿਹੜੀ ਹੈਗੀ ਆ ਉਹ ਲਾਂਚ ਕਰਨੀ ਹੈਗੀ ਆ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ, ਉਹਨਾਂ ਨੇ। ਤੇ ਉਹਦੇ ਤਹਿਤ ਜਿਹੜੇ ਅੱਜ ਅਸੀਂ ਵੱਖ-ਵੱਖ ਥਾਂ ਤੇ ਗਿਆਰਾਂ ਪ੍ਰੋਗਰਾਮ ਜਿਹੜੇ ਹਲਕੇ ਦੇ ਅੰਦਰ ਰੱਖੇ ਆ। ਅਤੇ ਮੈਂ ਬਹੁਤ ਧੰਨਵਾਦ ਕਰਦਾ ਮਾਨਯੋਗ ਸੀਐਮ ਸਾਹਿਬ ਦਾ ਕਿ ਪੰਦਰਾਂ ਕਰੋੜ ਰੁਪਇਆ ਅੱਜ ਜਿਹੜਾ ਉਹਨਾਂ ਨੇ ਮੇਰੇ ਹਲਕੇ ਦੇ ਪਿੰਡਾਂ ਨੂੰ ਜਿਹੜਾ ਹੈਗਾ ਰਿਲੀਜ਼ ਆ ਉਹ ਕੀਤਾ। ਇਹਦੇ ਲਈ ਮੈਂ ਕੋਟਨ ਕੋਟ ਧੰਨਵਾਦ ਕਰਦਾ। ਪਹਿਲਾਂ ਵੀ ਸਾਡਾ ਕੋਈ ਕੰਮ ਨਹੀਂ ਰੁਕ ਰਹੇ ਹੈਗੇ, ਪਿਛਲੇ ਸਾਢੇ ਤਿੰਨ ਸਾਲ ਤੋਂ ਕੋਈ ਐਸਾ ਪਿੰਡ ਨਹੀਂ ਜਿੱਥੇ ਇੱਟ ਨਾ ਲੱਗਦੀ ਹੋਵੇ। ਲਗਾਤਾਰ ਜਿਹੜੇ ਕੰਮ ਜਾਰੀ ਹੈਗੇ ਆ। ਅੱਜ ਵੀ ਜਿਹੜੇ ਹੈਗੇ ਆ ਇਹ ਰਾਸ਼ੀ ਜਿਹੜੀ ਦਿੱਤੀ ਆ, ਹੋਰ ਵੀ ਜਿਹੜੇ ਸਾਡੇ ਕੰਮ ਬਹੁਤ ਜ਼ਿਆਦਾ ਜਿਹੜੇ ਹੋਣਗੇ ਇਹਦੇ ਨਾਲ।
ਕੁਝ ਪਿੰਡਾਂ ਨੂੰ ਅ, ਸੱਦਾ ਪੱਤਰ ਵੀ ਦਿੱਤਾ ਹੈ ਆਪਣਾ ਸਮਾਰਟ ਸਕੂਲ ਵਗੈਰਾ ਬਣਾਉਣ ਲਈ, ਉਹਦੇ ਬਾਰੇ ਤੁਸੀਂ ਕਿਆ ਕਹੋਗੇ? ਸਮਾਰਟ ਸਕੂਲ ਬਣਾਇਆ ਕਈ ਪਿੰਡਾਂ ਨੇ।
ਨਹੀਂ, ਸਮਾਰਟ ਸਕੂਲ ਤਾਂ ਆਲਰੇਡੀ ਅਸੀਂ ਪਹਿਲਾਂ, ਤੁਹਾਡੇ ਯਾਦ ਹੋਏਗਾ ਕਿ ਮੈਂ ਰਾਜਪੁਰੇ ਇਕੱਠ ਕਰਕੇ ਦਸ ਕਰੋੜ ਰੁਪਏ ਰਿਲੀਜ਼ ਕੀਤਾ ਸੀਗਾ। ਉਹਦੇ ਅੰਦਰ ਜਿਹੜਾ ਪੈਸਾ ਦਿੱਤਾ ਸੀ ਉਹਨਾਂ ਨੂੰ ਸਮਾਰਟ ਸਕੂਲ ਜਿਹੜਾ ਉਦੋਂ ਡਿਕਲੇਅਰ ਕੀਤਾ ਗਿਆ ਸੀ, ਬਹੁਤ ਪੈਸਾ ਜਿਹੜਾ ਦਿੱਤਾ ਗਿਆ। ਇੱਥੇ ਵੀ ਪੈਸੇ ਸਕੂਲ ਦੇ ਲਈ ਆਏ ਆ, ਹੋਰ ਥਾਈਂ ਵੀ ਬਹੁਤ ਜ਼ਿਆਦਾ ਆਏ ਆ, ਕਈ ਥਾਈਂ ਤਾਂ ਕਰੋੜ ਕਰੋੜ ਰੁਪਇਆ ਵੀ ਆਇਆ ਹੈਗਾ। ਸੋ ਇਹਦੇ ਇਹ ਜਿਹੜੇ ਸਮਾਰਟ ਸਕੂਲ ਜਿਹੜੇ ਹੈਗੇ ਆ, ਉਹ ਡਿਕਲੇਅਰ ਹੋਏ ਹੈਗੇ ਆ, ਤਾਂ ਮੈਂ ਉਹਦੇ ਲਈ ਵੀ ਮਾਨਯੋਗ ਸੀਐਮ ਸਾਹਿਬ ਦਾ ਧੰਨਵਾਦ ਕਰਦਾ।
ਕਿੰਨੇ ਕੁ ਪਿੰਡਾਂ 'ਚ ਜਿੱਥੇ ਤੁਸੀਂ ਹੁਣ ਅੱਗੇ ਜਾ ਰਹੇ ਹੋ ਵਿਕਾਸ ਕਾਰਜਾਂ ਵਾਲੀ?
ਮੈਂ ਇਹ ਜਿਹੜੇ ਪਿੰਡ ਦਾ ਟੋਟਲ ਸੌ ਦੇ ਸੌ ਪਿੰਡ ਅੱਜ ਕਵਰ ਕਰਨਗੇ ਹੋਣਗੇ, ਤੇ ਪਰ ਅਸੀਂ ਅੱਠ ਅੱਠ ਦਸ ਦਸ ਪਿੰਡ ਇੱਕ ਇੱਕ ਥਾਂ ਤੇ ਇਕੱਠੇ ਕੀਤੇ ਆ, ਗਿਆਰਾਂ ਪ੍ਰੋਗਰਾਮ ਰੱਖੇ ਹੋਏ।
ਠੀਕ ਹੈ ਜੀ। ਓਕੇ ਜੀ। ਮੈਡਮ, ਨਹੀਂ ਨਹੀਂ ਨਹੀਂ, ਮੈਂ ਹੱਥ ਜੋੜਨੇ ਕੇ।
ਆ ਫੋਟੋ ਖਿੱਚੀ ਯਾਰ ਚੇਅਰਮੈਨ ਸਾਹਿਬ ਦੀ। ਉਹ ਨਹੀਂ, ਮੈਂ ਲੇਟ ਨਹੀਂ, ਫਿਰ ਮੈਂ ਲੇਟ ਹੋ ਜਾਵਾਂ।
ਕੈਮਰਾਮੈਨ ਜਤਿੰਦਰ ਲੱਕੀ ਦੇ ਨਾਲ ਮੈਂ ਭੁਪਿੰਦਰ ਕਪੂਰ, ਤੁਸੀਂ ਵੇਖ ਰਹੇ ਹੋ Star News zero nine. Channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।